ਬਲਾਚੌਰੀਆ ਰਾਣਾ ਪੁੱਜਿਆ ਹੋਇਆ ਹੈ। ਲੈ ਵੀ ਰੁਪਿੰਦਰ ਬਾਈ, ਰਾਣਾ ਯਾਰਾਂ ਦਾ ਯਾਰ ਹੈ, ਜਿੱਥੇ ਖੜ ਜਾਂਦਾ ਹੈ।
ਅਕਾਲ ਜੀ ਸਾਰੇ ਵੀਰਾਂ ਨੂੰ, ਉਮੀਦ ਕਰਦਾ ਸਾਰੇ ਹੀ ਭਰਾ ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਮਿੱਤਰੋ, ਅੱਜ ਗੱਲ ਕਰਦੇ ਹਾਂ ਅੱਜ ਦੇ ਖੇਡ ਮੇਲਿਆਂ ਬਾਰੇ। ਮਿੱਤਰੋ, ਅੱਜ ਕਿਹੜੀਆਂ-ਕਿਹੜੀਆਂ ਥਾਵਾਂ ਤੇ ਕਬੱਡੀ ਕੱਪ ਹੋਣਾ ਤੇ ਕਿਹੜੇ-ਕਿਹੜੇ ਖਿਡਾਰੀ ਖੇਡਣੇ ਨੇ। ਜੇ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅਸੀਂ ਕਬੱਡੀ ਦੀਆਂ ਨਵੀਆਂ-ਨਵੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਆਉਂਦੇ ਰਹਾਂਗੇ। ਤੇ ਕੱਲ੍ਹ ਮਿੱਤਰੋ ਬਹੁਤ ਮਾੜੀ ਘਟਨਾ ਹੋਈ ਹੈਗੀ, ਰਾਣਾ ਬਲਾਚੌਰ ਸਾਡਾ ਭਰਾ ਇਸ ਦੁਨੀਆ ਤੋਂ ਅਲਵਿਦਾ ਕਹਿ ਗਿਆ ਮਿੱਤਰੋ। ਇਹ ਮਿੱਤਰੋ ਕਬੱਡੀ ਦੇ ਵਿੱਚ ਬਹੁਤ ਮਾੜੀ ਘਟਨਾ ਗੀ ਤੇ ਮਿੱਤਰੋ ਇਹ ਕਬੱਡੀ ਦਾ ਕਹਾਣੀ ਆ, ਇਹ ਸਮਝ ਲਓ। ਜੇ ਮਿੱਤਰੋ ਇਸੇ ਤਰ੍ਹਾਂ ਹੀ ਚੱਲਦਾ ਰਿਹਾ ਤਾਂ ਕਬੱਡੀ ਇੱਕ ਦਿਨ ਖਤਮ ਹੋ ਜਾਣੀ ਹੈਗੀ। ਇਹ ਗੱਲ ਨਾਲ ਮਿੱਤਰੋ ਖਿਡਾਰੀ ਨੇ ਜਿਹੜੇ, ਇਹਨਾਂ 'ਚ ਵੀ ਡਰ ਪੈਦਾ ਹੋ ਜਾਂਦਾ। ਹੁਣ ਮਿੱਤਰੋ ਕਈ ਦਿਨ ਮੇਰੇ ਹਿਸਾਬ ਨਾਲ ਤਕੜੇ ਤਕੜੇ ਖਿਡਾਰੀ ਨੇ ਜਿਹੜੇ ਉਹ ਡਰਦੇ ਮਾਰੇ ਖੇਡਣੇ ਨਹੀਂ ਹੈਗੇ, ਕਿਉਂਕਿ ਮਿੱਤਰੋ ਹਰੇਕ ਨੂੰ ਜਾਨ ਪਿਆਰੀ ਹੁੰਦੀ ਹੈਗੀ। ਤੇ ਮਿੱਤਰੋ ਮੇਰੇ ਹਿਸਾਬ ਨਾਲ ਇਹ ਟੂਰਨਾਮੈਂਟ ਵੀ ਬਹੁਤ ਕੈਂਸਲ ਹੋ ਜਾਣੇ ਨੇ ਮਿੱਤਰੋ ਇਸ ਗੱਲ ਨਾਲ, ਕਿਉਂਕਿ ਖਿਡਾਰੀਆਂ ਨੇ ਖੇਡਣਾ ਨਹੀਂ ਹੈਗਾ। ਤੇ ਜਿੱਥੇ ਮਿੱਤਰੋ ਵਧੀਆ ਵਧੀਆ ਨਾਮ ਹੁੰਦੇ ਨੇ ਤੇ ਉਹ ਟੂਰਨਾਮੈਂਟ ਕੈਂਸਲ ਹੋ ਜਾਣੇ ਨੇ ਮੇਰੇ ਹਿਸਾਬ ਨਾਲ। ਆ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਪਿਆ ਮਿੱਤਰੋ, ਕਿਉਂਕਿ ਦਸ ਕੁ ਦਿਨ ਪਹਿਲਾਂ ਬਾਈ ਦਾ ਵਿਆਹ ਹੋਇਆ ਸੀਗਾ। ਤੇ ਦੇਖੋ ਮਿੱਤਰੋ ਉਹਦੇ ਪਰਿਵਾਰ 'ਤੇ ਕੀ ਬੀਤਦੀ ਹੋਊਗੀ। ਆਪਾਂ ਤਾਂ ਮਿੱਤਰੋ ਬਸ ਆਰ ਆਈ ਪੀ ਲਿਖ ਕੇ ਇੱਕ ਆਪਣਾ ਸਰ ਜਾਣਾ ਗਾ। ਆਪਾਂ ਦੋ ਦਿਨ ਫੋਟੋਆਂ ਪਾ ਦਾਂਗੇ WhatsApp 'ਤੇ, ਸਟੇਟਸ ਲਾ ਦਾਂਗੇ ਮਿੱਤਰੋ। ਤੇ ਮਿੱਤਰੋ ਪਰਿਵਾਰ 'ਤੇ ਦੇਖੋ ਕੀ ਬੀਤਦੀ ਹੋਊਗੀ। ਤੇ ਕਬੱਡੀ ਨੂੰ ਵੀ ਬਹੁਤ ਵੱਡਾ ਘਾਟਾ ਪਿਆ। ਬਾਈ ਕਬੱਡੀ ਦੀਆਂ ਵਧੀਆ ਵਧੀਆ ਟੀਮਾਂ ਬਣਾ ਕੇ ਲੈ ਕੇ ਆਉਂਦਾ ਹੁੰਦਾ ਸੀਗਾ ਤੇ ਸਾਰੇ ਖਿਡਾਰੀਆਂ ਨਾਲ ਬਹੁਤ ਜ਼ਿਆਦਾ ਪਿਆਰ ਸੀ ਮਿੱਤਰੋ। ਪਤਾ ਨਹੀਂ ਕਿਸੇ ਨੇ ਕੀ ਦੁਸ਼ਮਣੀ ਕੱਢੀ ਹੈ ਤੇ ਬਾਈ ਦੇ ਸਿਰ 'ਚ ਤਿੰਨ ਚਾਰ ਗੋਲੀਆਂ ਮਾਰੀਆਂ ਤੇ ਬਾਈ ਦੀ ਮੌਕੇ 'ਤੇ ਮੌਤ ਹੋ ਗਈ ਸੀ, ਜਿੰਨਾ ਕੁ ਆਪਾਂ ਨੂੰ ਪਤਾ ਲੱਗਿਆ ਹੈਗਾ। ਤੇ ਆਪਾਂ ਵੀ ਅਰਦਾਸ ਕਰਦੇ ਹਾਂ ਕਿ ਬਾਈ ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਪਰਮਾਤਮਾ। ਤਾਂ ਗੱਲ ਕਰਦੇ ਹਾਂ ਮਿੱਤਰੋ ਅੱਜ ਦੇ ਪਹਿਲੇ ਕਬੱਡੀ ਕੱਪ ਦੀ। ਤਾਂ ਅੱਜ ਦਾ ਪਹਿਲਾ ਕਬੱਡੀ ਕੱਪ ਆ ਮਿੱਤਰੋ ਗੰਗਸੀਲਾ ਹਰਿਆਣਾ ਦੇ ਵਿੱਚ, ਜਿੱਥੇ ਮਿੱਤਰੋ ਕਬੱਡੀ ਓਪਨ ਦੇ ਅੱਜ ਬਹੁਤ ਹੀ ਤਗੜੇ ਤਗੜੇ ਮੈਚ ਹੋਣੇ ਨੇ। ਜਿੱਥੇ ਮਿੱਤਰੋ ਪਹਿਲਾ ਇਨਾਮ ਇੱਕ ਲੱਖ ਇੱਕੀ ਹਜ਼ਾਰ ਤੇ ਦੂਜਾ ਇਨਾਮ ਇਕਵੰਜਾ ਹਜ਼ਾਰ ਤੇ ਤੀਜਾ ਤੇ ਚੌਥਾ ਇਨਾਮ ਮਿੱਤਰੋ ਇੱਕੀ ਇੱਕੀ ਹਜ਼ਾਰ ਆ। ਬੈਸਟ ਰੇਡਰ ਅਤੇ ਜਾਫੀ ਨੂੰ ਮਿੱਤਰੋ ਮੋਟਰਸਾਈਕਲ ਦਿੱਤੇ ਜਾਣੇ ਨੇਗੇ। ਇਹ ਮਿੱਤਰੋ ਹਰਿਆਣੇ ਦਾ ਕੱਪ ਅੱਜ ਬਹੁਤ ਹੀ ਤਗੜਾ ਕੱਪ ਹੈਗਾ। ਤੇ ਹੁਣ ਗੱਲ ਕਰਦੇ ਹਾਂ ਮਿੱਤਰੋ ਟੀਮਾਂ ਦੀ ਤੇ ਕਿਹੜੇ ਕਿਹੜੇ ਖਿਡਾਰੀ ਖੇਡਣੇ ਨੇ। ਤਾਂ ਗੱਲ ਕਰਦੇ ਹਾਂ ਮਿੱਤਰੋ ਅੱਜ ਦੀ ਪਹਿਲੀ ਟੀਮ ਆ ਜਿਹੜੀ ਬਣੀ ਹੋਈ ਅਲੇਵਾ ਦੀ, ਜਿਹਦੇ ਵਿੱਚ ਦੀਨੂ ਜਵਾਰਾ, ਮਨੀਸ਼ ਬਾਹੂ ਅਕਬਰ ਵਾਲਾ, ਬੂਰੀਆ ਸੀਸਰ ਤੇ ਵਿਕਾਸ ਅਲੇਵੇ ਵਾਲਾ। ਮਿੱਤਰੋ ਇਹ ਅਲੇਵਾ ਦੀ ਟੀਮ ਜਿਹੜੀ ਹਰਿਆਣੇ ਦੇ ਵਿੱਚ ਖੇਡਣੀ ਆ। ਤੇ ਦੂਜੀ ਟੀਮ ਆ ਮਿੱਤਰੋ ਗੱਦੀ ਖੇੜੀ ਦੀ, ਜਿਹਦੇ ਵਿੱਚ ਸਾਹਿਲਵਾਸ, ਅੰਕਿਤ ਲਾਠ ਤੇ ਰਸਾਲੂ ਸਿੱਧੂਪੁਰ ਮਿੱਤਰੋ ਇਹ ਖੇਡਣੇ ਨੇ। ਤੇ ਅਫਸਰ ਦੀ ਟੀਮ ਦੇ ਵਿੱਚ ਗੋਰਾ ਰਸਾਲੂ ਤੇ ਸਚਨ ਗੌਂਗਲੀ ਮਿੱਤਰੋ, ਇਹ ਮਿੱਤਰੋ ਅਫਸਰ ਦੀ ਟੀਮ ਹੈਗੀ। ਤੇ ਹਰਿਆਣੇ ਦੇ ਵਿੱਚ ਮਿੱਤਰੋ ਆਹ ਆਪਾਂ ਨੂੰ ਤਿੰਨ ਟੀਮਾਂ ਕਲੀਅਰ ਹੋਈਆਂ ਸੀਗੀਆਂ। ਤੇ ਹੁਣ ਗੱਲ ਕਰਦੇ ਹਾਂ ਅਗਲੇ ਕਬੱਡੀ ਕੱਪ ਬਾਰੇ। ਅਗਲਾ ਕਬੱਡੀ ਕੱਪ ਮਿੱਤਰੋ ਬਹਿਰੀਨ ਦੇ ਵਿੱਚ ਆ, ਜਿੱਥੇ ਮਿੱਤਰੋ ਅੱਜ ਪਾਕਿਸਤਾਨ ਨੇ ਖੇਡਣਾ, ਇੰਡੀਆ ਦੀ ਟੀਮ ਨੇ ਖੇਡਣਾ, ਬਹਿਰੀਨ ਦੀ ਟੀਮ ਨੇ ਖੇਡਣਾ। ਮਿੱਤਰੋ ਚੋਟੀ ਚੋਟੀ ਦੀਆਂ ਟੀਮਾਂ ਅੱਜ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ। ਤਾਂ ਗੱਲ ਕਰਦੇ ਹਾਂ ਮਿੱਤਰੋ ਇੰਡੀਆ ਦੀ ਟੀਮ ਦੀ। ਇੰਡੀਆ ਦੀ ਟੀਮ ਦੇ ਵਿੱਚ ਮਿੱਤਰੋ ਦੁਨੀਆ ਦੀਵਾਨੀ ਆ ਮੁੰਡੇ ਦੀ, ਉਬੈਦ ਦੁੱਲਾ ਖੇਡਣਾ ਮਿੱਤਰੋ ਪਾਕਿਸਤਾਨ ਵਾਲਾ, ਬੁਲਟ ਖੀਣਾ ਵਾਲੀ ਗੱਗੀ ਚੱਕ ਦੇਸ ਰਾਜਾ, ਦੀਪ ਦਬੁਰਜੀ ਵਾਲਾ ਨਿੱਕਾ ਨੰਦੌਰ, ਗਿੰਨੀ ਮਹਿਮਦਵਾਲ, ਲਵਲੀ ਮਹਿਮਦਵਾਲ, ਮਿੱਟੂ ਚੱਕ ਦੇਸ ਰਾਜ। ਤੇ ਪਾਕਿਸਤਾਨ ਦੀ ਟੀਮ 'ਚ ਮਿੱਤਰੋ ਹੀਰਾ ਬੱਟ ਖੇਡਣਾ ਤੇ ਸੱਪਾਂ ਵਾਲਾ ਮਿੱਤਰੋ। ਪਾਕਿਸਤਾਨ ਦੀ ਟੀਮ 'ਚ ਆਪਾਂ ਨੂੰ ਦੋ ਖਿਡਾਰੀ ਕਲੀਅਰ ਹੋਏ ਸੀ ਮਿੱਤਰੋ। ਤੇ ਇਹਦਾ ਲਾਈਵ ਚੱਲਣਾ ਮਿੱਤਰੋ ਤਿੰਨ ਸੌ ਪੈਂਹਠ ਡਾਟ ਕਾਮ ਤੇ। ਤੇ ਅਗਲਾ ਕਬੱਡੀ ਕੱਪ ਅੱਜ ਦਾ ਵੱਡਾ ਕਬੱਡੀ ਕੱਪ ਕਹਿ ਦਈਏ ਮਿੱਤਰੋ ਸਿਧਾਣਾ ਬਠਿੰਡਾ ਦੇ ਵਿੱਚ, ਜਿੱਥੇ ਮਿੱਤਰੋ ਅੱਜ ਕਬੱਡੀ ਓਪਨ ਦੇ ਮੈਚ ਹੋਣੇ ਨੇ। ਪਹਿਲਾ ਇਨਾਮ ਇੱਕ ਲੱਖ ਤੇ ਦੂਜਾ ਇਨਾਮ ਪਚੱਤਰ ਹਜ਼ਾਰ ਤੇ ਬੈਸਟਾਂ ਨੂੰ ਮਿੱਤਰੋ ਬੁਲਟ ਮੋਟਰਸਾਈਕਲ ਦਿੱਤੇ ਜਾਣੇ ਨੇ। ਤੇ ਹੁਣ ਗੱਲ ਕਰਦੇ ਹਾਂ ਮਿੱਤਰੋ ਟੀਮਾਂ ਦੀ। ਤੇ ਮਿੱਤਰੋ Sidhana Kabaddi Cup ਤੇ ਜੋ ਟੀਮਾਂ ਕਲੀਅਰ ਹੋਈਆਂ ਨੇ ਆਪਾਂ ਨੂੰ ਕਾਲੋਕੇ, ਲਹਾਰਾ, ਘੋਲੀਆ ਤੇ ਪਲੇਅਰ ਖੇਡਣੇ ਨੇ ਮਿੱਤਰੋ ਗਿੰਦੀ ਉਗੋਕੇ, ਗੁਰਪ੍ਰੀਤ ਠੀਕਰੀਵਾਲ, ਲੱਖਾਂ ਮਾੜੀ ਮੁਸਤਫਾ ਤੇ ਕਾਲਾ ਮਾਲਾ, ਚਿਰਾਗਦੀਨ ਮਈਆਂ ਵਾਲਾ, ਗਗਨ ਸੁਰੇਵਾਲ, ਵਿੱਕੀ ਹਰੀਕੇ, ਅਰਸ ਲਹਾਰਾ, ਹਰਮਨ ਘੋਲੀਆ ਤੇ ਨਿੱਕੂ ਕਲਿਆਣ ਵਾਲਾ ਵੀ ਇੱਥੇ ਮਿੱਤਰੋ ਖੇਡ ਸਕਦਾ ਗਾ। ਤੇ ਅਗਲੀ ਮਿੱਤਰੋ ਹਰਿਆਣਾ ਦੇ ਵਿੱਚ ਚੈਂਪੀਅਨਸ਼ਿਪ ਹੋਣੀ ਸੀ ਕਰਾਹ ਸਾਹਿਬ ਪਿਬੋਹਾ ਦੇ ਵਿੱਚ, ਜਿੱਥੇ ਮਿੱਤਰੋ ਅੱਜ ਦੋ ਲੱਖ ਪਹਿਲਾ ਇਨਾਮ ਤੇ ਡੇਢ ਲੱਖ ਮਿੱਤਰੋ ਦੂਜਾ ਇਨਾਮ ਦਿੱਤਾ ਜਾਣਾ ਸੀ। ਬੈਸਟਾਂ ਨੂੰ ਮਿੱਤਰੋ ਮੋਟਰਸਾਈਕਲ ਸੀ। ਤੇ ਇਹ ਚੈਂਪੀਅਨਸ਼ਿਪ ਮਿੱਤਰੋ ਅੱਜ ਕੈਂਸਲ ਹੋ ਚੁੱਕੀ ਹੈਗੀ। ਸਰਕਾਰ ਤੋਂ ਕਹਿ ਦਈਏ ਜਾਂ ਮਿੱਤਰੋ ਪ੍ਰਸ਼ਾਸਨ ਤੋਂ ਕਹਿ ਦਈਏ ਤੇ ਮਿੱਤਰੋ ਇਜਾਜ਼ਤ ਨਹੀਂ ਮਿਲੀ ਹੈਗੀ, ਪਰਮਿਸ਼ਨ ਨਹੀਂ ਮਿਲੀ ਹੈਗੀ। ਤੇ ਇਹ ਮਿੱਤਰੋ ਚੈਂਪੀਅਨਸ਼ਿਪ ਹੁਣ ਜਨਵਰੀ ਦੇ ਵਿੱਚ ਹੋਊਗੀ। ਜਿਵੇਂ ਜਿਵੇਂ ਆਪਾਂ ਨੂੰ ਮਿੱਤਰੋ ਤਰੀਕਾਂ ਦਾ ਪਤਾ ਲੱਗੂਗਾ ਤਾਂ ਆਪਾਂ ਤੁਹਾਡੇ ਨਾਲ ਉਹ ਜਾਣਕਾਰੀ ਸਾਂਝੀ ਕਰਾਂਗੇ। ਜੀ ਮਿੱਤਰੋ, ਕਿਵੇਂ ਲੱਗੀ ਸਾਡੀ ਜਾਣਕਾਰੀ? ਉਮੀਦ ਕਰਦਾ ਵਧੀਆ ਲੱਗੀ ਹੋਏਗੀ। ਜੇ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅਸੀਂ ਕਬੱਡੀ ਦੀਆਂ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਆਉਂਦੇ ਰਹਾਂਗੇ। ਧੰਨਵਾਦ ਦੋਸਤੋ।